ਲਓ ਜੀ, ਅਜ ਅਕਾਲੀ ਦਲ ਨੇ ਆਪਣੇ 7 ਐਮਪੀ ਉਮੀਦਵਾਰ ਖੜੇ ਕਰ ਦਿੱਤੇ ਨੇ ਤੇ ਉਹਨਾਂ ਦੇ ਨਾਵਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ ਤੇ ਸੁਖਬੀਰ ਬਾਦਲ ਨੂੰ ਖੜਾ ਨਹੀਂ ਕੀਤਾ ਗਿਆ, ਬੀਬਾ ਹਰਸਿਮਰਤ ਬਾਦਲ ਨੂੰ ਵੀ ਅਜੇ ਖੜਾ ਨਹੀਂ ਕੀਤਾ ਗਿਆ, ਬਿਕਰਮ ਮਜੀਠੀਆ ਨੂੰ ਵੀ ਅਜੇ ਖੜਾ ਨਹੀਂ ਕੀਤਾ ਗਿਆ। ਖੜੇ ਕਿਹਨੂੰ ਕਿਹਨੂੰ ਕੀਤਾ? 7 ਨਾਂ ਜਾਰੀ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਫਰੀਦਕੋਟ ਤੋਂ, ਜਿੱਥੇ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਕਲਾਕਾਰ ਨੂੰ ਖੜਾ ਕੀਤਾ ਹੋਇਆ, ਉਧਰ ਹੰਸਰਾਜ ਹੰਸ ਨੂੰ ਬੀਜੇਪੀ ਨੇ ਖੜਾ ਕਰ ਦਿੱਤਾ ਤੇ ਦੋ ਕਲਾਕਾਰਾਂ ਦੇ ਵਿਚਾਲੇ ਅਕਾਲੀ ਦਲ ਨੇ ਰਾਜਵਿੰਦਰ ਸਿੰਘ ਨੂੰ ਖੜਾ ਕਰ ਦਿੱਤਾ ਹੈ, ਜਿਹੜਾ ਕਿ ਕਲਾਕਾਰ ਨਹੀਂਗਾ, ਜਿਹੜਾ ਗੁਰਦੇਵ ਸਿੰਘ ਬਾਦਲ ਦਾ ਪੋਤਾ ਹੈ। ਉਹ ਗੁਰਦੇਵ ਸਿੰਘ ਬਾਦਲ ਜਿਹੜਾ ਬਾਦਲ ਪਰਿਵਾਰ ਦੇ ਨਾਲ ਲੰਬੇ ਟਾਈਮ ਤੋਂ ਰਿਹਾ ਤੇ ਉਹ ਇਹਨਾਂ ਦੀ ਵਜ਼ਾਰਤ ਦੇ ਵਿੱਚ, ਇਹਨਾਂ ਦੇ ਰਾਜ ਦੇ ਵਿੱਚ ਵੀ ਰਿਹਾ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਆਪਣਾ ਉਮੀਦਵਾਰ ਬਣਾਇਆ, ਜਿਵੇਂ ਕਿ ਉੱਥੇ ਆਮ ਆਦਮੀ ਪਾਰਟੀ ਨੇ ਜਿਹੜੇ ਮਾਲਵਿੰਦਰ ਕੰਗ ਹੈ, ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ। ਉੱਥੇ ਹੀ ਗੁਰਦਾਸਪੁਰ ਤੋਂ ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਖੜਾ ਕੀਤਾ ਹੈ। ਉੱਥੇ ਹੀ ਅਕਾਲੀ ਦਲ ਨੇ ਪਟਿਆਲਾ ਤੋਂ ਖੜਾ ਕੀਤਾ ਜੀ ਐਨ.ਕੇ. ਸ਼ਰਮਾ ਜੀ ਨੂੰ। ਉੱਥੇ ਭਾਜਪਾ ਨੇ ਬੀਬਾ ਪ੍ਰਨੀਤ ਕੌਰ, ਜਿਹੜੇ ਕੈਪਟਨ ਅਮਰਿੰਦਰ ਦੇ ਧਰਮ ਪਤਨੀ ਹੈ, ਉਹਨਾਂ ਨੂੰ ਟਿਕਟ ਦਿੱਤੀ ਹੈ। ਜਿਹੜੇ ਪ੍ਰਨੀਤ ਕੌਰ ਨੇ, ਉਹ ਪਹਿਲਾਂ ਕਾਂਗਰਸ 'ਚ ਰਹੇ ਨੇ ਤੇ ਕਾਂਗਰਸ ਦੀ ਟਿਕਟ ਤੋਂ ਉੱਥੇ ਲਗਾਤਾਰ ਐਮਪੀ ਜਿੱਤਦੇ ਰਹੇ ਨੇ, ਪਰ ਐਤਕੀ ਉਹ ਆਪਣੇ ਪਤੀ ਦੇ ਮਗਰ ਮਗਰ ਭਾਜਪਾ ਚਲੇ ਗਏ ਤੇ ਉੱਥੋਂ ਉਹਨਾਂ ਨੂੰ ਉਹਨਾਂ ਨੇ ਖੜਾ ਕੀਤਾ। ਹੁਣ ਅਗਲੀ ਗੱਲ, ਅੰਮ੍ਰਿਤਸਰ ਤੋਂ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਖੜਾ ਕੀਤਾ ਹੈ। ਤਾਂ ਇਸ ਤਰ੍ਹਾਂ 7 ਉਮੀਦਵਾਰ ਨੇ ਜਿਹੜੇ ਖੜੇ ਕਰ ਦਿੱਤੇ ਗਏ ਨੇ। ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਨੇ ਬਿਕਰਮ ਸਿੰਘ ਖਾਲਸਾ ਨੂੰ ਖੜਾ ਕੀਤਾ ਹੈ ਤੇ ਸੰਗਰੂਰ ਤੋਂ ਇਕਬਾਲ ਸਿੰਘ ਝੂੰਦਾ ਨੂੰ ਅਕਾਲੀ ਦਲ ਨੇ ਟਿਕਟ ਦਿੱਤੀ ਹੈ, ਖੜੇ ਕੀਤਾ ਹੈ। ਪਰ ਇੱਥੇ ਇੱਕ ਵੱਡੀ ਗੱਲ ਇਹ ਰਹਿ ਗਈ ਕਿ ਜਿਹੜੇ ਇਹਨਾਂ ਦੇ ਨਾਲ ਏਕਤਾ ਕਰਕੇ ਦੁਬਾਰਾ ਅਕਾਲੀ ਦਲ ਚ ਆਏ ਨੇ ਢੀਂਡਸਾ ਪਰਿਵਾਰ, ਤੇ ਉਮੀਦ ਸੀ ਵੀ ਸੰਗਰੂਰ ਤੋਂ ਪਰਮਿੰਦਰ ਢੀਂਡਸਾ ਨੂੰ ਟਿਕਟ ਮਿਲੇਗੀ, ਪਰ ਪਰਮਿੰਦਰ ਢੀਂਡਸਾ ਨੂੰ ਟਿਕਟ ਨਹੀਂ ਮਿਲੀ। ਟਿਕਟ ਉੱਥੇ ਇਕਬਾਲ ਸਿੰਘ ਝੂੰਦਾ ਨੂੰ ਦੇ ਦਿੱਤੀ ਗਈ ਹੈ। ਹੁਣ ਸੁਖਬੀਰ ਸਿੰਘ ਬਾਦਲ, ਪਹਿਲਾਂ ਉਹ ਐਮਪੀ ਦੀ ਚੋਣ ਲੜਦੇ ਨੇ, ਫਿਰੋਜ਼ਪੁਰ ਜਿਹੜੀ ਐਮਪੀ ਸੀਟ ਆ ਉਹਦੇ ਤੋਂ ਖੜਦੇ ਹੁੰਦੇ ਨੇ, ਪਰ ਇਸ ਵਾਰ ਸੁਖਬੀਰ ਸਿੰਘ ਬਾਦਲ ਆਪ ਚੋਣ ਲੜ ਹੀ ਨਹੀਂ ਰਹੇ, ਆਪ ਉਹ ਚੋਣ ਲੜਨ ਤੋਂ ਪਾਸੇ ਹੀ ਹੋ ਗਏ ਨੇ। ਉਸ ਤੋਂ ਅੱਗੇ ਬਠਿੰਡਾ ਤੋਂ ਬੀਬਾ ਹਰਸਿਮਰਤ ਬਾਦਲ ਨੂੰ ਟਿਕਟ ਦਿੱਤੀ ਜਾਂਦੀ, ਪਰ ਅਜੇ ਤੱਕ ਹੁਣ ਉਹਦਾ ਨਾਂ ਐਲਾਨਿਆ ਨਹੀਂ ਗਿਆ। ਬਿਕਰਮ ਮਜੀਠੀਆ ਦੇ ਪਰਿਵਾਰ ਚੋਂ ਵੀ ਅਜੇ ਕਿਸੇ ਦਾ ਨਾਂ ਐਲਾਨਿਆ ਨਹੀਂ ਗਿਆ। ਹੁਣ ਇੱਕ ਚਰਚਾਵਾਂ ਇੱਥੇ ਦੋ ਨੇ। ਪਹਿਲੀ ਤਾਂ ਇਹ ਚਰਚਾ ਹੈ ਕਿ ਅਕਾਲੀ ਦਲ ਨੇ ਟਿਕਟਾਂ ਦੀ ਵੰਡ ਇਸ ਤਰ੍ਹਾਂ ਕੀਤੀ ਆ, ਉਮੀਦਵਾਰ ਇਸ ਤਰ੍ਹਾਂ ਸੋਚ ਕੇ ਖੜੇ ਕੀਤੇ ਨੇ ਵੀ ਉਹ ਜਿੱਤ ਜਾਣ। ਤੇ ਦੂਜੀ ਚਰਚਾ ਨਾਲ ਇਹ ਵੀ ਹੈ ਵੀ ਅਕਾਲੀ ਦਲ ਦਾ ਪੰਜਾਬ 'ਚ ਹਾਲ ਬਹੁਤ ਮਾੜਾ ਹੈ, ਬੀਜੇਪੀ ਨੇ ਵੀ ਗੱਠਜੋੜ ਨਹੀਂ ਕੀਤਾ ਤੇ ਅਕਾਲੀ ਦਲ ਨੂੰ ਬਹੁਤ ਵੱਡਾ ਇਹ ਖਦਸ਼ਾ ਹੈ ਵੀ ਅਸੀਂ ਬੁਰੀ ਤਰ੍ਹਾਂ ਹਾਰ ਜਾਂਗੇ। ਇਸ ਕਰਕੇ ਉਹ ਆਪਦੇ ਵੱਡੇ ਨਾਂ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ ਬਿਕਰਮ ਮਜੀਠੀਆ ਹੈ, ਚਾਹੇ ਉਹ ਜਿਹੜੇ ਹੋਰ ਵੱਡੇ ਨਾਂ ਨੇ, ਖਾਸ ਕਰ ਬਾਦਲ ਪਰਿਵਾਰ ਨਾਲ ਜੁੜੇ ਹੋਏ, ਉਹਨਾਂ ਨੂੰ ਇਸ ਚੋਣ ਦੇ ਰਿਸਕ 'ਚ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਅੱਗੇ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਐਮਪੀ ਬਣਦੇ ਨੇ, ਐਮਪੀ ਦੀ ਚੋਣ ਲੜਦੇ ਨੇ, ਪਰ ਇਸ ਵਾਰ ਉਹ ਕਿਉਂ ਨਹੀਂ ਬਣ ਰਹੇ? ਤਾਂ ਇੱਕ ਵੱਡੀ ਚਰਚਾ ਹੈ ਕਿ ਉਹ ਹਾਰ ਤੋਂ ਡਰਦੇ ਨਹੀਂ ਬਣਨਾ ਚਾਹੁੰਦੇ। ਸੋ ਇਹ ਵੱਡੀਆਂ ਚਰਚਾਵਾਂ ਨੇ, ਚਾਰ ਚਫੇਰੇ ਚੱਲ ਰਹੀਆਂ ਨੇ। ਔਰ ਅੱਜ ਅਕਾਲੀ ਦਲ ਨੇ ਜਿਹੜੀ ਇਹ ਪਹਿਲੀ ਲਿਸਟ ਜਾਰੀ ਕੀਤੀ ਹੈ 7 ਬੰਦਿਆਂ ਦੀ, ਉਹ ਤੁਹਾਨੂੰ ਮੈਂ ਦੱਸ ਦਿੱਤੀ ਹੈ। ਖਾਸ ਕਰ ਚਰਚਾ ਇਹ ਸੀ ਵੀ ਫਰੀਦਕੋਟ ਤੋਂ ਸਾਰੀਆਂ ਪਾਰਟੀਆਂ ਹੀ ਕਲਾਕਾਰਾਂ ਨੂੰ ਟਿਕਟ ਦੇਣਗੀਆਂ, ਜਿਵੇਂ ਕਿ ਕਾਂਗਰਸ ਦੀ ਵੀ ਇਹ ਚਰਚਾ ਆ ਰਹੀ ਹੈ ਵੀ ਉਹ ਮੁਹੰਮਦ ਸਦੀਕ ਨੂੰ ਅੱਗੇ ਟਿਕਟ ਦਿੰਦੇ ਨੇ ਕਲਾਕਾਰ ਨੂੰ, ਤੇ ਐਤਕੀ ਵੀ ਮੁਹੰਮਦ ਸਦੀਕ ਨੂੰ ਦਿੱਤੀ ਜਾਏਗੀ। ਪਰ ਇਸ ਵਾਰ ਅਜੇ ਕਾਂਗਰਸ ਨੇ ਟਿਕਟ ਨਹੀਂ ਐਲਾਨੀ ਫਰੀਦਕੋਟ ਤੋਂ, ਪਰ ਅਕਾਲੀ ਦਲ ਨੇ ਐਲਾਨ ਕਰ ਦਿੱਤਾ ਕਿ ਅਸੀਂ ਤਾਂ ਭਾਈ ਜਿਹੜੇ ਐਸ ਰਾਜਵਿੰਦਰ ਸਿੰਘ ਨੇ, ਜਿਹੜੇ ਗੁਰਦੇਵ ਸਿੰਘ ਬਾਦਲ ਦੇ ਗ੍ਰੈਂਡਸਨ ਨੇ, ਪੋਤੇ ਨੇ, ਵੀ ਉਹਨਾਂ ਨੂੰ ਅਸੀਂ ਟਿਕਟ ਦਿੱਤੀ ਹੈ। ਸੋ ਹੁਣ ਇੱਥੇ ਲੋਕਾਂ ਨੇ ਆਪਣਾ ਰਾਏ ਦੇਣੀ ਹੈ ਕਿ ਕੀ ਅਕਾਲੀ ਦਲ ਨੇ ਉਮੀਦਵਾਰ ਸਹੀ ਖੜੇ ਕੀਤੇ ਨੇ, ਕੀ ਇਹ ਉਮੀਦਵਾਰ ਅਕਾਲੀ ਦਲ ਨੂੰ ਬਹੁਤ ਵੱਡੀ ਜਿੱਤ ਦੇ ਪਾਉਣਗੇ? ਕੀ ਲੱਗਦਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਨਾ ਜਦੋਂ ਖੇਤੀ ਅੰਦੋਲਨ ਤੋਂ ਲੈ ਕੇ, ਜਦੋਂ ਪਹਿਲਾਂ ਤਿੰਨ ਕਾਨੂੰਨਾਂ ਦੀ ਸਪੋਰਟ ਕਰ ਦਿੱਤੀ ਸੀ ਤੇ ਬਾਅਦ ਚ ਜਦੋਂ ਲੋਕਾਂ ਨੇ ਲੜਾਈ ਵਿੱਢਤੀ ਸੀ ਤਾਂ ਫਿਰ ਇਹਨਾਂ ਨੇ ਉਹ ਆਪਣੀ ਹਮਾਇਤ ਬੀਜੇਪੀ ਤੋਂ ਵਾਪਸ ਲੈ ਲਈ ਸੀ। ਉਦੋਂ ਤੋਂ ਲੈ ਕੇ ਤੇ ਉਸ ਤੋਂ ਪਹਿਲਾਂ ਤੋਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜਦੋਂ ਕੋਟਕਪੂਰਾ ਗੋਲੀ ਕਾਂਡ ਹੋਇਆ, ਉਦੋਂ ਤੋਂ ਲੈ ਕੇ ਅਕਾਲੀ ਦਲ ਦੇ ਲੋਕ, ਪੰਜਾਬ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਜ਼ਿਆਦਾਤਰ, ਉਹ ਉਲਟ ਨਜ਼ਰ ਆ ਰਹੇ ਨੇ। ਤੇ ਅਕਾਲੀ ਦਲ ਦੀ ਤਾਂ ਵੋਟ ਹੀ ਜ਼ਿਆਦਾ ਪਿੰਡਾਂ 'ਚ ਹੈ, ਅਕਾਲੀ ਦਲ ਦਾ ਸ਼ਹਿਰਾਂ 'ਚ ਬੇਸ ਨਹੀਂ ਹੈਗਾ। ਸ਼ਹਿਰਾਂ ਦੇ ਵਿੱਚ ਉਹ ਬੀਜੇਪੀ ਨਾਲ ਰਲ ਕੇ ਚੋਣ ਲੜਦੇ ਸੀ ਤੇ ਬੀਜੇਪੀ ਦਾ ਬੇਸ ਸ਼ਹਿਰਾਂ 'ਚ ਹੋਣ ਕਰਕੇ ਇੱਕ ਦੋ ਸੀਟਾਂ ਉਧਰੋਂ ਆ ਜਾਂਦੀਆਂ ਸੀਗੀਆਂ, ਪਰ ਅਕਾਲੀ ਦਲ ਦਾ ਪਿੰਡਾਂ 'ਚ ਬੇਸ ਸੀ ਤੇ ਪਿੰਡਾਂ ਦੀ ਜਨਤਾ ਇਹਨਾਂ ਤਿੰਨ ਮੁੱਦਿਆਂ ਤੇ, ਇੱਕ ਤਾਂ ਜਿਹੜਾ ਬੇਅਦਬੀ ਕਾਂਡ ਵਾਪਰਿਆ ਸੀ, ਇੱਕ ਜਿਹੜਾ ਕੋਟਕਪੂਰਾ ਸੰਗਤਾਂ ਤੇ ਗੋਲੀ ਚੱਲਣ ਵਾਲਾ ਕਾਂਡ ਵਾਪਰਿਆ ਸੀ, ਇੱਕ ਜਿਹੜਾ ਵਾਪਰਿਆ ਸੀਗਾ ਆਪਣਾ ਤਿੰਨ ਖੇਤੀ ਕਾਨੂੰਨਾਂ ਦੇ ਉੱਪਰ ਕਾਨੂੰਨਾਂ ਦੀ ਹਮਾਇਤ ਕਰ ਦੇਣ ਵਾਲਾ, ਇਹਦੇ ਤੇ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੇ ਉਲਟ ਬੋਲਦੇ ਰਹੇ ਨੇ। ਇੱਕ ਹੋਰ ਵੱਡੀ ਗੱਲ ਅਕਾਲੀ ਦਲ 'ਚ ਵਾਪਰੀ ਹੈ। ਸਿਕੰਦਰ ਸਿੰਘ ਮਲੂਕਾ, ਜਿਹੜਾ ਅਕਾਲੀ ਦਲ ਦਾ ਬਹੁਤ ਵਫਾਦਾਰ ਪਰਿਵਾਰ ਸੀ ਔਰ ਬਾਦਲ ਪਰਿਵਾਰ ਦਾ ਬਹੁਤ ਨੇੜੇ ਸੀ, ਮੰਤਰੀ ਵੀ ਸਿਕੰਦਰ ਸਿੰਘ ਮਲੂਕਾ ਨੂੰ ਰੱਖਿਆ ਬਾਦਲਾਂ ਨੇ ਆਪਦੀ ਸਰਕਾਰ ਦੇ ਵਿੱਚ, ਤਾਂ ਉਹਦੇ ਪਰਿਵਾਰ ਚੋਂ ਉਹਨਾਂ ਦਾ ਮੁੰਡਾ ਗੁਰਪ੍ਰੀਤ ਸਿੰਘ ਮਲੂਕਾ ਤੇ ਉਹਨਾਂ ਦੀ ਨੂੰਹ ਜਿਹੜੀ ਕਿ ਵੱਡੀ ਅਫਸਰ ਸੀ, ਆਈਏਐਸ ਅਫਸਰ ਸੀ ਪਰਮਪਾਲ ਕੌਰ, ਉਹ ਦੋਨੋਂ ਅਕਾਲੀ ਦਲ ਨਾਲੋਂ ਟੁੱਟ ਕੇ ਤੇ ਬੀਜੇਪੀ 'ਚ, ਭਾਜਪਾ 'ਚ ਸ਼ਾਮਲ ਹੋ ਗਏ ਨੇ। ਉਦੋਂ ਦਾ ਹੀ ਚਰਚਾ ਇਹ ਵੀ ਚੱਲੀ ਜਾਂਦੀ ਹੈ ਵੀ ਉਹਨਾਂ ਦੇ ਮਗਰ ਮਲੂਕਾ ਵੀ ਜਾ ਸਕਦੇ ਨੇ। ਸਿਕੰਦਰ ਸਿੰਘ ਮਲੂਕਾ ਨੂੰ ਪੁੱਛਿਆ ਗਿਆ ਵੀ ਤੁਸੀਂ ਜਾ ਸਕਦੇ ਹੋ? ਉਹਨੇ ਕਿਹਾ, ਮੈਂ ਅਜੇ ਗਿਆ ਤਾਂ ਨਹੀਂ ਨਾ, ਜਦੋਂ ਜਾਊਂਗਾ ਉਦੋਂ ਪੁੱਛਿਓ। ਪਰ ਚਰਚਾ ਹੈ, ਜਦੋਂ ਗਏ ਹੀ ਚਲੇ ਉਦੋਂ ਕੀ ਪੁੱਛਣਾ ਤੇ ਕੀ ਨਾ ਪੁੱਛਣਾ। ਪੁੱਛਣਾ ਤਾਂ ਪਹਿਲਾਂ ਹੀ ਬਣਦਾ ਹੁੰਦਾ ਵੀ ਤੁਸੀਂ ਵੀ ਜਾ ਰਹੇ ਹੋ ਕਿ ਨਹੀਂ। ਉਹਨਾਂ ਨੇ ਇਹ ਨਹੀਂ ਕਿਹਾ ਵੀ ਮੈਂ ਬਿਲਕੁਲ ਕਦੇ ਨਹੀਂ ਜਾਊਂਗਾ। ਉਹਨਾਂ ਨੇ ਕਿਹਾ, ਜਦੋਂ ਗਿਆ ਉਦੋਂ ਪੁੱਛ ਲਿਓ, ਅਜੇ ਤਾਂ ਨਹੀਂ ਮੈਂ ਗਿਆ ਨਹੀਂ ਹੈਗਾ। ਤਾਂ ਅਕਾਲੀ ਦਲ ਨੇ ਫਿਰ ਝਟਕਾ ਦਿੱਤਾ ਸਿਕੰਦਰ ਸਿੰਘ ਮਲੂਕਾ ਨੂੰ। ਅਕਾਲੀ ਦਲ ਨੇ ਕੀ ਕੀਤਾ ਕਿ ਜਿਹੜਾ ਹਲਕਾ ਇੰਚਾਰਜ ਸੀ ਮੌੜ ਹਲਕੇ ਦਾ ਸਿਕੰਦਰ ਸਿੰਘ ਮਲੂਕਾ, ਉਹਨੂੰ ਹਲਕਾ ਇੰਚਾਰਜ ਤੋਂ ਲਾਹ ਦਿੱਤਾ ਗਿਆ ਤੇ ਸਿਕੰਦਰ ਸਿੰਘ ਮਲੂਕਾ ਦੀ ਥਾਂ ਤੇ ਜਨਮੇਜਾ ਸਿੰਘ ਸੇਖੋਂ ਨੂੰ ਹਲਕਾ ਇੰਚਾਰਜ ਬਣਾ ਦਿੱਤਾ ਗਿਆ। ਸੋ ਇਹ ਬਹੁਤ ਵੱਡੀਆਂ ਚਰਚਾਵਾਂ ਨੇ। ਅਕਾਲੀ ਦਲ ਦੇ ਵਿੱਚ ਫੇਰ ਜਿਹੜੀ ਉਥਲ-ਪੁਥਲ ਹੈ ਉਹ ਜਾਰੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।